ਤੁਹਾਡੇ ਘਰ 'ਚ ਪਿਆ ਆਟਾ ਹੋ ਸਕਦਾ ਹੈ ਮਿਲਾਵਟੀ। ਕਿਤੇ ਤੁਸੀਂ ਤਾਂ ਨਹੀਂ ਖਾ ਰਹੇ ਮਿਲਾਵਟੀ ਆਟਾ? ਇਦਾਂ ਤਿਆਰ ਹੋ ਰਿਹਾ ਦੇਸ਼ ਦੇ ਵਿੱਚ ਆਟਾ। ਵੀਡੀਓ 'ਚ ਬਣਦਾ ਵੇਖ ਕੰਬ ਜਾਵੇਗੀ ਰੂਹ। ਆਟਾ ਚਾਹੇ ਜਿਹੜੇ ਮਰਜ਼ੀ ਦੇਸ਼ ਦੇ ਵਿੱਚ ਲੋਕ ਰਹਿੰਦੇ ਹੋਣ, ਪਰ ਤਿੰਨ ਟਾਈਮ ਦੀ ਰੋਟੀ ਹਰ ਕੋਈ ਖਾਂਦਾ ਹੈ। ਆਟਾ ਯਾਨੀ ਕਣਕ ਦਾ ਆਟਾ। ਇਹ ਜੋ ਕਣਕ ਹੈ ਹੁਣ ਇਸ ਤਰੀਕੇ ਦੇ ਨਾਲ ਤਿਆਰ ਕੀਤੀ ਜਾ ਰਹੀ ਹੈ, ਜਿਸ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਤਾਂ ਉਸ ਨੂੰ ਬਣਦਾ ਵੇਖ ਕੇ ਤੁਹਾਡੀ ਰੂਹ ਕੰਬ ਜਾਏਗੀ। ਭਾਰਤ ਦੀ ਵੀਡੀਓ ਹੈ ਤਾਂ ਆਟਾ ਇਸ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ ਜਿਸ ਦੇ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਆਟਾ ਹੁੰਦਾ ਉਸ ਦੀ ਖੇਤੀ ਕੀਤੀ ਜਾਂਦੀ ਹੈ, ਕਣਕ ਬੀਜੀ ਜਾਂਦੀ ਹੈ, ਬਾਅਦ ਦੇ ਵਿੱਚ ਉਸ ਨੂੰ ਵੱਢਿਆ ਜਾਂਦਾ ਹੈ ਤੇ ਆਟਾ ਤਿਆਰ ਕੀਤਾ ਜਾਂਦਾ ਹੈ। ਪਰ ਹੁਣ ਜੋ ਆਟਾ ਬਣ ਰਿਹਾ ਪੋਲੀਥੀਨ ਦੇ ਨਾਲ ਬਣ ਰਿਹਾ, ਹੋਰ ਬਹੁਤ ਸਾਰੀਆਂ ਉਹ 'ਚ ਅਜਿਹੀਆਂ ਚੀਜ਼ਾਂ ਪੈ ਰਹੀਆਂ ਨੇ ਜਿਸ ਦੇ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਇਹ ਮਿਲਾਵਟੀ ਆਟਾ ਕਿਵੇਂ ਬਣਾਇਆ ਜਾ ਰਿਹਾ, ਤਾਂ ਇਸ ਦੀ ਪਛਾਣ ਕਿਵੇਂ ਕੀਤੀ ਜਾ ਸਕਦੀ ਹੈ ਕਿ ਤੁਸੀਂ ਜੋ ਰੋਟੀ ਖਾ ਰਹੇ ਹੋ, ਗਰਮ-ਗਰਮ ਰੋਟੀ ਖਾ ਰਹੇ ਹੋ, ਕਿਤੇ ਤੁਸੀਂ ਪੋਲੀਥੀਨ ਤਾਂ ਨਹੀਂ ਖਾ ਰਹੇ, ਕਿਤੇ ਤੁਸੀਂ ਅਜਿਹੀ ਕੋਈ ਚੀਜ਼ ਤਾਂ ਨਹੀਂ ਖਾ ਰਹੇ ਜੋ ਕੁਝ ਸਮੇਂ ਬਾਅਦ ਤੁਹਾਡੀ ਜਾਨ ਤੇ ਬਣਾ ਸਕਦੀ ਹੈ। ਸੋ ਜਾਣਦੇ ਹਾਂ ਇਸ ਪੂਰੀ ਰਿਪੋਰਟ ਦੇ ਵਿੱਚ ਕਿ ਆਟਾ ਨਕਲੀ ਕਿਹੜਾ ਹੁੰਦਾ, ਅਸਲੀ ਕਿਹੜਾ ਹੁੰਦਾ, ਕਣਕ ਕਿਹੜੀ ਅਸਲੀ ਹੈ, ਕਿਹੜੀ ਨਕਲੀ ਹੈ, ਕਿਵੇਂ ਅੱਜ ਕੱਲ ਕਣਕ ਬਣਾਈ ਜਾ ਰਹੀ ਹੈ ਜਿਸ ਦਾ ਆਟਾ ਸਾਡੇ ਘਰਾਂ ਦੇ ਵਿੱਚ ਵਿਕ ਰਿਹਾ। ਸੋ ਦੇਖਦੇ ਹਾਂ ਪੂਰੀ ਖਬਰ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਫੈਕਟਰੀ ਦੇ ਵਿੱਚ ਕੁਝ ਵਰਕਰ ਲਿਫਾਫੇ ਇਕੱਠੇ ਕਰਕੇ ਇੱਕ ਮਸ਼ੀਨ ਦੇ ਵਿੱਚ ਪਾ ਰਹੇ ਨੇ, ਪਰ ਉਸ ਮਸ਼ੀਨ ਦੇ ਵਿੱਚੋਂ ਕਣਕ ਬਣ ਕੇ ਨਿਕਲ ਰਹੀ ਹੈ। ਉਹ ਵੀਡੀਓ ਦੇਖਣ ਵਾਲਿਆਂ ਦੇ ਹਜ਼ਾਰਾਂ ਰਿਐਕਸ਼ਨ ਸਾਹਮਣੇ ਆ ਗਏ ਨੇ, ਲੋਕਾਂ ਦੇ ਹੋਸ਼ ਉੱਡ ਗਏ ਨੇ। ਤਾਂ ਤੁਸੀਂ ਵੀ ਜੇਕਰ ਉਹ ਤਸਵੀਰਾਂ ਦੇਖੋਗੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਕਣਕ ਜੋ ਖੇਤੀ ਹੁੰਦੀ ਹੈ, ਬੀਜੀ ਜਾਂਦੀ ਹੈ, ਫਿਰ ਕਣਕ ਸਾਲ ਬੱਧੀ ਵੱਢੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਆਟਾ ਬਣਾਇਆ ਜਾਂਦਾ ਹੈ, ਪਰ ਉਹ ਕਣਕ ਲਿਫਾਫਿਆਂ ਤੇ ਹੋਰ ਕੁਝ ਚੀਜ਼ਾਂ ਦੇ ਨਾਲ ਤਿਆਰ ਕੀਤੀ ਜਾ ਰਹੀ ਹੈ ਜੋ ਸਿੱਧਾ ਸਿੱਧਾ ਜ਼ਹਿਰ ਸਾਡੇ ਤੱਕ ਭੇਜਿਆ ਜਾ ਰਿਹਾ। ਸੋ ਇਹ ਜੋ ਕਣਕ ਹੈ, ਇਸ ਦਾ ਜੋ ਆਟਾ ਬਣਦਾ ਉਹ ਸਾਡੇ ਘਰਾਂ ਦੇ ਵਿੱਚ ਰੋਟੀ ਪੱਕਦੀ ਹੈ, ਜੋ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਖਾਂਦੇ ਨੇ, ਕਿਉਂਕਿ ਜਿਹੜੇ ਮਰਜ਼ੀ ਦੇਸ਼ ਦੇ ਬੰਦੇ ਹੋਣ ਤਿੰਨ ਟਾਈਮ ਦੀ ਰੋਟੀ ਖਾਈ ਜਾਂਦੀ ਹੈ। ਤੇ ਬਾਜ਼ਾਰ ਦੇ ਵਿੱਚ ਆਟੇ ਨੂੰ ਖਰੀਦਦੇ ਸਮੇਂ ਤੁਹਾਨੂੰ ਦੇਖ ਕੇ ਵੀ ਪਤਾ ਲੱਗ ਸਕਦਾ ਹੈ ਕਿ ਉਹ ਆਟਾ ਮਿਲਾਵਟੀ ਹੈ ਜਾਂ ਨਹੀਂ। ਜੇਕਰ ਆਟਾ ਦਿਖਣ ਦੇ ਵਿੱਚ ਸਾਫ਼ ਨਹੀਂ ਹੈ ਤਾਂ ਅਜਿਹਾ ਸਮਝ ਜਾਓ ਕਿ ਆਟੇ ਦੇ ਵਿੱਚ ਮਿਲਾਵਟ ਹੈ, ਤਾਂ ਤੁਹਾਨੂੰ ਅੰਜਾਮ ਭੁਗਤਣਾ ਪੈ ਸਕਦਾ ਹੈ। ਸੋ ਇਨ੍ਹੀਂ ਦਿਨੀ ਬਾਜ਼ਾਰਾਂ ਦੇ ਵਿੱਚ ਕੁਝ ਖਾਦ ਸਮੱਗਰੀਆਂ ਦੇ ਵਿੱਚ ਮਿਲਾਵਟ ਨੂੰ ਅੰਜਾਮ ਦਿੱਤਾ ਜਾ ਰਿਹਾ। ਅਜਿਹੇ ਦੇ ਵਿੱਚ ਤੁਸੀਂ ਬਾਜ਼ਾਰ ਤੋਂ ਵੀ ਚੀਜ਼ ਖਰੀਦ ਰਹੇ ਹੋ ਪਰ ਉਸ ਦੀ ਪਰਖ ਕਰਨਾ ਬੇਹੱਦ ਜ਼ਰੂਰੀ ਹੈ। ਇਹਨਾਂ ਮਿਲਾਵਟੀ ਚੀਜ਼ਾਂ ਨੂੰ ਖਾਣ ਦੇ ਨਾਲ ਤੁਹਾਡਾ ਸਵਾਸਥ ਖਰਾਬ ਹੋ ਸਕਦਾ ਹੈ, ਨਕਾਰਾਤਮਕ ਅਸਰ ਤੁਹਾਡੇ ਤੇ ਪੈ ਸਕਦੇ ਨੇ। ਉੱਥੇ ਹੀ ਕੀ ਤੁਸੀਂ ਜਾਣਦੇ ਹੋ ਇਸ ਦੇ ਬਾਰੇ ਦੇ ਵਿੱਚ ਕਿ ਇੰਨੇ ਦਿਨੀ ਬਾਜ਼ਾਰ ਦੇ ਵਿੱਚ ਜੋ ਮਿਲਾਵਟੀ ਆਟੇ ਖੂਬ ਤੇਜ਼ੀ ਦੇ ਨਾਲ ਵਿਕ ਰਹੇ ਨੇ, ਅਸੀਂ ਸਾਰੇ ਲੋਕ ਉਸ ਦੇ ਨਾਲ ਬਣੀਆਂ ਰੋਟੀਆਂ ਖਾ ਰਹੇ ਹਾਂ। ਉੱਥੇ ਹੀ ਇਹਨਾਂ ਮਿਲਾਵਟੀ ਆਟਿਆਂ ਦੀਆਂ ਬਣੀਆਂ ਰੋਟੀਆਂ ਦਾ ਸੇਵਨ ਕਰਕੇ ਸਾਡੇ ਸਰੀਰ ਦੇ ਵਿੱਚ ਕਈ ਗੰਭੀਰ ਬਿਮਾਰੀਆਂ ਪਣਪ ਰਹੀਆਂ ਨੇ। ਅਜਿਹੇ ਦੇ ਵਿੱਚ ਤੁਹਾਨੂੰ ਬਾਜ਼ਾਰ ਤੋਂ ਆਟੇ ਨੂੰ ਖਰੀਦਣ ਤੋਂ ਪਹਿਲਾਂ ਸਾਵਧਾਨ ਹੋ ਜਾਣ ਦੀ ਲੋੜ ਹੈ। ਇਸੇ ਕੜੀ ਦੇ ਵਿੱਚ ਅੱਜ ਅਸੀਂ ਤੁਹਾਨੂੰ ਉਹਨਾਂ ਤਰੀਕਿਆਂ ਦੇ ਬਾਰੇ ਦੱਸਾਂਗੇ ਜਿਨ੍ਹਾਂ ਦੀ ਮਦਦ ਦੇ ਨਾਲ ਤੁਸੀਂ ਆਸਾਨੀ ਦੇ ਨਾਲ ਮਿਲਾਵਟੀ ਆਟੇ ਦੇ ਬਾਰੇ ਦੇ ਵਿੱਚ ਪਤਾ ਕਰ ਸਕਦੇ ਹੋ। ਆਟਾ ਮਿਲਾਵਟੀ ਹੈ ਜਾਂ ਨਹੀਂ, ਇਸ ਬਾਰੇ ਦੇ ਵਿੱਚ ਪਤਾ ਕਰਨ ਦਾ ਤਰੀਕਾ ਬੇਹੱਦ ਆਸਾਨ ਹੈ। ਇਸ ਨੂੰ ਤੁਸੀਂ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਤੁਹਾਨੂੰ ਨਹੀਂ ਕਰਨਾ ਪਏਗਾ। ਅਕਸਰ ਦੇਖਣ ਨੂੰ ਮਿਲਦਾ ਹੈ ਕਈ ਮਿਲਾਵਟੀ ਖੋਰ ਆਟੇ ਦੇ ਵਿੱਚ ਚੋਕ ਪਾਊਡਰ ਨੂੰ ਮਿਲਾ ਕੇ ਵੇਚਦੇ ਨੇ। ਇਸ ਬਾਰੇ ਦੇ ਵਿੱਚ ਪਤਾ ਕਰਨ ਦੇ ਲਈ ਤੁਹਾਨੂੰ ਟੈਸਟ ਟਿਊਬ ਲੈਣਾ ਹੈ। ਇਸ ਤੋਂ ਬਾਅਦ ਤੁਸੀਂ ਉਸ ਆਟੇ ਦੇ ਨਾਲ ਹਾਈਡਰੋਕਲੋਰਿਕ ਐਸਿਡ ਮਿਲਾਉਣਾ। ਇਸ ਪ੍ਰਕਿਰਿਆ ਦੀ ਮਦਦ ਦੇ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਟਾ ਮਿਲਾਵਟੀ ਹੈ ਜਾਂ ਨਹੀਂ। ਫਿਰ ਤੁਸੀਂ ਇੱਕ ਗਲਾਸ ਦੇ ਵਿੱਚ ਪਾਣੀ ਲੈ ਕੇ ਵੀ ਆਟੇ ਦੇ ਵਿੱਚ ਮਿਲਾਵਟ ਦੇ ਬਾਰੇ ਦੇ ਵਿੱਚ ਪਤਾ ਲਗਾ ਸਕਦੇ ਹੋ। ਇਸ ਦੇ ਲਈ ਤੁਸੀਂ ਇੱਕ ਗਲਾਸ ਦੇ ਵਿੱਚ ਅੱਧਾ ਚਮਚ ਆਟਾ ਪਾਉਣਾ। ਤਾਂ ਜੇਕਰ ਪਾਣੀ ਦੇ ਵਿੱਚ ਆਟੇ ਤੋਂ ਇਲਾਵਾ ਕੁਝ ਹੋਰ ਤੈਰਦਾ ਹੋਇਆ ਦਿਖਾਈ ਦਿੰਦਾ ਤਾਂ ਤੁਸੀਂ ਆਸਾਨੀ ਦੇ ਨਾਲ ਇਸ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਆਟਾ ਮਿਲਾਵਟੀ ਹੈ, ਜਿਸ ਦੇ ਤੁਹਾਨੂੰ ਨੁਕਸਾਨ ਭੁਗਤਣੇ ਪੈ ਸਕਦੇ ਨੇ। ਸੋ ਜੇਕਰ ਤੁਸੀਂ ਆਟਾ ਖਰੀਦਦੇ ਹੋ ਤਾਂ ਉਸਦਾ ਰੰਗ ਸਹੀ ਨਹੀਂ ਹੈ, ਆਟਾ ਦੇਖਣ ਨੂੰ ਤੁਹਾਨੂੰ ਕਾਫੀ ਜ਼ਿਆਦਾ ਗੰਦਾ ਲੱਗ ਰਿਹਾ, ਸਾਫ਼ ਨਹੀਂ ਲੱਗ ਰਿਹਾ, ਤਾਂ ਉਹ ਆਟਾ ਮਿਲਾਵਟੀ ਹੋ ਸਕਦਾ। ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਨਹੀਂ ਤਾਂ ਜੇਕਰ ਤੁਸੀਂ ਅੱਖਾਂ ਮੂੰਦ ਕੇ ਯਾਨੀ ਅੱਖਾਂ ਬੰਦ ਕਰਕੇ ਆਟਾ ਖਰੀਦ ਰਹੇ ਹੋ ਤਾਂ ਤੁਹਾਡੇ ਤੇ ਨੁਕਸਾਨ ਹੋ ਸਕਦਾ। ਪਰ ਅੱਜ ਕੱਲ੍ਹ ਪੈਕ ਆਟੇ ਆਉਂਦੇ ਨੇ ਸਿੱਧਾ ਚੱਕੀ ਤੋਂ ਜਾ ਕੇ। ਹੁਣ ਬਹੁਤ ਘੱਟ ਲੋਕ, ਕੋਈ ਸੌ ਦੇ ਵਿੱਚੋਂ ਵੀਹ ਲੋਕ ਨੇ ਜੋ ਆਟਾ ਖਰੀਦਦੇ ਨੇ। ਪਰ ਸਾਡੇ ਵੱਲੋਂ ਸਲਾਹ ਦਿੱਤੀ ਜਾਂਦੀ ਹੈ ਕਿ ਜੇਕਰ ਤੁਸੀਂ ਆਪਣੇ ਤੇ ਆਪਣੇ ਪਰਿਵਾਰ ਦੀ ਸਿਹਤ ਲੰਮੇ ਸਮੇਂ ਤੱਕ ਚੰਗੀ ਚਾਹੁੰਦੇ ਹੋ ਤਾਂ ਚੱਕੀ ਤੋਂ ਜਾ ਕੇ ਹੀ ਆਟਾ ਖਰੀਦਿਆ ਜਾਏ, ਜਿਸ ਦੇ ਨਾਲ ਤੁਹਾਨੂੰ ਆਟਾ ਦੇਖ ਕੇ ਪਰਖ ਕਰਕੇ ਸਮਝ ਆ ਜਾਏਗੀ ਕਿ ਉਹ ਆਟਾ ਮਿਲਾਵਟੀ ਹੈ ਜਾਂ ਅਸਲੀ ਕਣਕ ਦਾ ਪੀਸਿਆ ਹੋਇਆ ਆਟਾ ਤੁਹਾਡੇ ਘਰਾਂ ਦੇ ਵਿੱਚ ਪਹੁੰਚ ਰਿਹਾ। ਸੋ ਅਸੀਂ ਇਹ ਸਲਾਹ ਦਿੰਦੇ ਹਾਂ ਕਿ ਕਣਕ ਦਾ ਆਟਾ ਜੋ ਹੈ ਚੱਕੀ ਤੋਂ ਹੀ ਖਰੀਦਿਆ ਜਾਏ। ਹਾਲਾਂਕਿ ਬਹੁਤ ਸਾਰੇ ਪੈਕਡ ਆਟੇ ਅਜਿਹੇ ਨੇ ਜੋ ਆਪਣੀ ਗੁਣਵੱਤਾ ਨੂੰ ਲੈ ਕੇ ਠੋਕ ਕੇ ਕਹਿੰਦੇ ਨੇ ਕਿ ਸਾਡਾ ਆਟਾ ਸਹੀ ਹੈ, ਅਸਲੀ ਹੈ, ਪਿਓਰ ਹੈ, ਪਰ ਫਿਰ ਵੀ ਕਿਸੇ ਦੀ ਅੱਜ ਦੇ ਸਮੇਂ ਦੇ ਵਿੱਚ ਸਹੁੰ ਨਹੀਂ ਖਾਈ ਜਾ ਸਕਦੀ, ਕਿਉਂਕਿ ਕਲਯੁੱਗ ਇਸ ਵੇਲੇ ਸਿਖਰਾਂ ਤੇ ਪਹੁੰਚ ਚੁੱਕਾ ਹੈ। ਤੇ ਜਿਸ ਤਰੀਕੇ ਦੇ ਨਾਲ ਇਸ VIDEO ਦੇ ਵਿੱਚ ਆਟਾ ਬਣਾਇਆ ਜਾ ਰਿਹਾ, ਦੇਖ ਕੇ ਹੀ ਡਰ ਲੱਗ ਰਿਹਾ ਕਿ ਇਹ ਜੋ ਪੋਲੀਥੀਨ ਹੈ, ਲੱਖਾਂ ਕਰੋੜਾਂ ਸਾਲ ਲੱਗ ਜਾਂਦੇ ਨੇ ਉਸ ਨੂੰ ਖਤਮ ਹੋਣ ਦੇ ਲਈ ਇੱਕ ਛੋਟੇ ਜਿਹੇ ਪੋਲੀਥੀਨ ਨੂੰ, ਤਾਂ ਉਸ ਪੋਲੀਥੀਨ ਦੇ ਨਾਲ ਆਟਾ ਧੜੱਲੇ ਦੇ ਨਾਲ ਬਣਾਇਆ ਜਾ ਰਿਹਾ ਹੈ। ਕਿਹੋ ਜਿਹੇ ਪ੍ਰੋਸੈਸ ਕੀਤੇ ਜਾ ਰਹੇ ਨੇ, ਕਿਹੋ ਜਿਹੇ ਕੈਮੀਕਲ ਉਸ ਦੇ ਵਿੱਚ ਪਾਏ ਜਾ ਰਹੇ ਨੇ। ਕਾਫੀ ਸਾਰੇ ਕੈਮੀਕਲ ਪ੍ਰੋਸੈਸਿੰਗ ਤੋਂ ਬਾਅਦ ਕਣਕ ਬਣ ਰਹੀ ਹੈ ਤੇ ਉਸ ਦਾ ਆਟਾ ਪੀਸ ਕੇ ਸਾਡੇ ਤੱਕ ਪਹੁੰਚ ਰਿਹਾ, ਜੋ ਸਿੱਧਾ ਸਿੱਧਾ ਅਜਿਹੀਆਂ ਬਿਮਾਰੀਆਂ ਸਾਨੂੰ ਦੇ ਸਕਦਾ, ਜਿਸ ਤੋਂ ਬਚਣ ਦੇ ਲਈ ਵੀ ਸਾਨੂੰ ਬਹੁਤ ਸਾਰੀਆਂ ਦਿੱਕਤਾਂ ਆਉਣਗੀਆਂ। ਤਾਂ ਕਈ ਲੋਕ ਅਜਿਹੇ ਨੇ ਜੋ ਦਿਹਾੜੀਆਂ ਕਰਕੇ ਆਪਣਾ ਪਰਿਵਾਰ ਪਾਲ ਰਹੇ ਨੇ, ਉਹਨਾਂ ਦੇ ਘਰ ਜੇਕਰ ਅਜਿਹੀ ਕੋਈ ਬਿਮਾਰੀ ਆ ਜਾਂਦੀ ਹੈ ਤਾਂ ਪੂਰੇ ਦਾ ਪੂਰਾ ਪਰਿਵਾਰ ਇੱਕ ਤਬਾਹੀ ਦੀ ਕਗਾਰ ਤੇ ਪਹੁੰਚ ਜਾਂਦਾ। ਸੋ ਚੰਗੀ ਤਰ੍ਹਾਂ ਸੋਚ ਸਮਝ ਕੇ, ਪਰਖ ਕੇ ਹੀ ਆਟਾ ਖਰੀਦਣਾ ਚਾਹੀਦਾ।